ਹੁੰਦੀ ਹੈ। ਇਹ ਕਮਾਂਡੋ ਜਿਹੜੇ ਹਨ, ਇਹ ਮੰਗਾਏ ਗਏ, ਜਿਨ੍ਹਾਂ ਦੀ ਗਿਣਤੀ ਤੇਰਾਂ ਸੌ ਹੈ। ਰਾਜੀਵ ਗਾਂਧੀ ਨੇ ਸਪੈਸ਼ਲ ਹਵਾਈ ਜਹਾਜ਼ ਚਾਰਾਂ ਦੇ ਰਾਹੀਂ ਰਾਜਾ ਸਾਂਸੀ ਏਅਰਪੋਰਟ ਦੇ ਉੱਤੇ ਇਹਨਾਂ ਨੂੰ ਉਤਾਰਿਆ ਗਿਆ, ਤੇਰਾਂ ਸੌ ਕਮਾਂਡੋ। ਇਹ ਮੌਤ ਦੇ ਫਰਿਸ਼ਤੇ ਸਨ। ਇਹਨਾਂ ਕਮਾਂਡੋਆਂ ਦਾ ਇੰਚਾਰਜ ਸੀ ਬ੍ਰਹਮ ਮਿਸ਼ਰਾ। ਪੰਜ ਚੀਫ ਸਨ ਇਹਨਾਂ ਦੇ। ਜਲਿਆਂ ਵਾਲੇ ਬਾਗ ਵਿੱਚ ਇਹਨਾਂ ਨੂੰ ਉਤਾਰਿਆ ਗਿਆ, ਹਦਾਇਤਾਂ ਕੀਤੀਆਂ ਗਈਆਂ ਔਰ ਬ੍ਰਹਮ ਮਿਸ਼ਰਾ ਸਾਨੂੰ ਮਖੌਲ ਕਰਦਾ ਸੀ। ਸਾਰੀ ਕਾਰਵਾਈ ਸੁਣ ਕੇ ਉਹਨੇ ਆਖਿਆ, ਦਸ ਘੰਟੇ ਦੇ ਵਿੱਚ ਵਿੱਚ ਮੈਂ ਆਪਰੇਸ਼ਨ ਖਤਮ ਕਰ ਦੇਵਾਂਗਾ, ਪਰ ਤੁਹਾਨੂੰ ਮੇਰੇ ਮੁਤਾਬਕ ਚੱਲਣਾ ਪਵੇਗਾ। ਕੀ ਕੀਤਾ ਜਾਵੇ? ਘੰਟਾ ਘਰ ਵਾਲੇ ਪਾਸਿਓਂ ਹਰਮੰਦਰ ਸਾਹਿਬ ਦੀ ਇਮਾਰਤ ਤੋਂ ਦੋ ਸੌ ਫੁੱਟ ਦੂਰੀ ਦੇ ਉੱਤੇ ਇੱਕ ਸੁਰੰਗ ਪੁੱਟੀ ਜਾਵੇ। ਛੇ ਫੁੱਟ ਗੋਲਾਈ ਦੀ ਸੁਰੰਗ ਹੋਵੇਗੀ ਜਿਹੜੀ ਹਰਮੰਦਰ ਸਾਹਿਬ ਦੇ ਅੰਦਰ ਜਾਵੇਗੀ। ਅੰਦਰ ਜਾ ਕੇ ਪੰਜ ਫੁੱਟ ਨੀਵੀਂ ਕਮਰਿਆਂ ਤੋਂ ਸੁਰੰਗ ਹੋਵੇਗੀ। ਵਰਮੇ ਦੇ ਨਾਲ ਛੇਕ ਕਰਕੇ ਇੱਕ ਕਮਰੇ ਦੇ ਜਿਸ ਨੂੰ ਖੋਲ੍ਹਿਆ ਜਾਵੇਗਾ। ਸਭ ਤੋਂ ਪਹਿਲਾਂ ਉਹਨਾਂ ਕਮਰਿਆਂ ਵਿੱਚ ਅਥਰੂ ਗੈਸ ਔਰ ਐਸੀ ਗੈਸ ਛੱਡੀ ਜਾਵੇਗੀ ਜਿਹਦੇ ਨਾਲ ਬੰਦਾ ਬੇਹੋਸ਼ ਹੋ ਜਾਂਦਾ, ਮਰਦਾ ਨਹੀਂ, ਜਿਹਦਾ ਅਸਰ ਅੱਧੇ ਘੰਟੇ ਤੱਕ ਰਹਿੰਦਾ। ਤੇਰਾਂ ਸੌ ਕਮਾਂਡੋ, ਸਪੈਸ਼ਲ ਕਮਾਂਡੋ, ਮੌਤ ਦੇ ਫਰਿਸ਼ਤੇ, ਔਰ ਉਹਦੇ ਮੁਤਾਬਕ ਇੱਕ ਕਮਾਂਡੋ ਨੂੰ ਤਿਆਰ ਕਰਨ ਦੇ ਉੱਤੇ ਇੱਕ ਹਵਾਈ ਜਹਾਜ਼ ਜਿੰਨਾ ਖਰਚਾ ਆਉਂਦਾ ਹੈ। ਇਹ ਸੁਰੰਗ ਰਾਹੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚ ਜਾਣਗੇ। ਜਿਹੜੇ ਦਾਅਵਾ ਕਰਦੇ ਸਨ ਕਿ ਅਸੀਂ ਦਸ ਘੰਟੇ ਦੇ ਵਿੱਚ ਵਿੱਚ ਸਾਰੇ ਦਾ ਸਾਰਾ ਅਸੀਂ ਸਿੰਘਾਂ ਦਾ ਸਫਾਇਆ ਕਰ ਦੇਵਾਂਗੇ, ਸੁਰੰਗ ਪੁੱਟ ਦਿੱਤੀ ਗਈ। ਮਸ਼ੀਨ ਨੂੰ ਸੁਰੰਗ ਪੁੱਟਦਿਆਂ ਦੋ ਘੰਟੇ ਨਾ ਲੱਗੇ। ਜਿੰਨਾ ਚਿਰ ਇਹ ਸੁਰੰਗ ਬੰਦ ਨਾ ਕੀਤੀ ਗਈ, ਓਨਾ ਚਿਰ ਕਿਸੇ ਨੂੰ ਲਾਗੇ ਵੀ ਨਹੀਂ ਆਉਣ ਦਿੱਤਾ ਗਿਆ। ਤੇ ਸ਼ਾਇਦ ਜਿਨ੍ਹਾਂ ਨੇ ਉਦੋਂ ਜਾ ਕੇ ਦਰਸ਼ਨ ਕੀਤੇ ਹੋਣਗੇ, ਨਿਸ਼ਾਨੀਆਂ ਵੇਖ ਲਈਆਂ ਹੋਣਗੀਆਂ। ਸੁਰੰਗ ਪੁੱਟ ਕੇ ਵਰਮੇ ਨਾਲ ਛੇਕ ਪਾ ਕੇ ਪਹਿਲਾਂ ਉਹਦੇ ਚ ਗੈਸ ਛੱਡੀ ਗਈ, ਫਿਰ ਉਹਦੇ ਰਾਹੀਂ ਕਮਾਂਡੋ ਅੰਦਰ ਦਾਖਲ ਹੋਏ। ਸਭ ਤੋਂ ਪਹਿਲਾਂ ਸਾਢੇ ਸੱਤ ਸੌ ਕਮਾਂਡੋ ਅੰਦਰ ਗਿਆ। ਇਹਨਾਂ ਦੇ ਕੋਲ ਲੇਜ਼ਰਾਂ ਸਨ, ਸਪੈਸ਼ਲ ਗੰਨਾਂ ਸਨ। ਇਹ ਅੰਦਰ ਗਏ। ਅੰਦਰ ਜਾਂਦਿਆਂ ਸਾਰ ਇਹਨਾਂ ਅਗਲੇ ਕਮਰੇ 'ਚ ਵੇਖਿਆ, ਕਿਉਂਕਿ ਸਿੰਘਾਂ ਨੇ ਲੱਕੜ ਦਾ ਸਾਰੇ ਦਾ ਸਾਰਾ ਸਮਾਨ ਲਾਹ ਲਿਆ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅੱਗ ਨਾ ਲੱਗੇ। ਵੀਹ ਪੱਚੀ ਸਿੰਘ ਜਿਹੜੇ ਸਨ, ਇਹ ਕਮਰੇ 'ਚ ਆਪਣੇ ਸ਼ਸਤਰਾਂ ਸਮੇਤ ਲੇਟੇ ਹੋਏ ਸਨ। ਥੱਕ ਗਏ ਹੋਣਗੇ ਤਿੰਨ ਚਾਰ ਦੇ ਲੜ ਦਿਨ ਦੇ ਲੜਦੇ ਲੜਦੇ, ਉਹ ਆਰਾਮ ਕਰ ਰਹੇ ਸਨ। ਇਹਨਾਂ ਕਮਾਂਡੋਆਂ ਨੇ ਮਾਰਨ ਲੱਗਿਆ ਉਹਨਾਂ ਨੂੰ ਇੱਕ ਮਿੰਟ ਨਾ ਲਾਇਆ। ਇਹ ਗੋਲੀ ਦਾ ਖੜਾਕ ਸੁਣ ਕੇ ਕੁਝ ਹੋਰ ਸਿੰਘ ਆਏ, ਇਹਨਾਂ ਕਮਾਂਡੋਆਂ ਨੇ ਉਹ ਵੀ ਮਾਰ ਦਿੱਤੇ। ਪੈਂਹਠ ਸਿੰਘ ਹੁਣ ਤੱਕ ਸ਼ਹੀਦ ਹੋ ਚੁੱਕੇ। ਪੈਂਹਠ ਸਿੰਘਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਇਹਨਾਂ ਨੇ ਕੋਰਟ ਵਿੱਚ ਗੱਲ ਕੀਤੀ, ਕੋਰਟ ਵਰਡ ਵਿੱਚ। ਆਖਰ ਇਹ ਹਦਾਇਤ ਮਾਨੋ ਜਨਰਲ ਸੁਬੇਗ ਸਿੰਘ ਤੱਕ ਗਈ ਹੋਵੇ। ਫਿਰ ਕਹਿੰਦੇ ਨੇ ਜਿਨ੍ਹਾਂ ਸਿਲੰਡਰਾਂ ਦੇ ਨਾਲ ਖਾਣਾ ਬਣਾਇਆ ਜਾਂਦਾ, ਪਿੱਤਲ ਦੀ ਧਾਤ ਦੇ ਬਣੇ ਹੋਏ ਇਹ ਸਿਲੰਡਰ, ਇਹਨਾਂ ਦੀਆਂ ਨਾਲੀਆਂ ਖੋਲ੍ਹ ਕੇ, ਇਹਨਾਂ ਦੀ ਗੈਸ ਖੋਲ੍ਹ ਕੇ ਇਹ ਸਿੰਘ ਆਪਣੇ ਹੱਥਾਂ ਚੋਂ ਸਿਲੰਡਰ ਲੈ ਕੇ ਆ ਰਹੇ ਹਨ। ਜਿਨ੍ਹਾਂ ਨੇ ਲਿਆ ਕੇ ਪਹਿਲਾ ਸਿਲੰਡਰ ਸੁੱਟ ਕੇ ਉਹਦੇ ਉੱਤੇ ਫਾਇਰਿੰਗ ਕਰਕੇ ਉਹਨੂੰ ਫਟਾ ਦਿੱਤਾ। ਇਹ ਪਹਿਲਾ ਸਿਲੰਡਰ ਫਟਣ ਦੇ ਨਾਲ ਢਾਈ ਸੌ ਕਮਾਂਡੋ ਮੌਕੇ ਦੇ ਉੱਤੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਫਿਰ ਸਿੰਘਾਂ ਨੇ ਉਸ ਸੁਰੰਗ ਵਿੱਚ ਦੋ ਸਿਲੰਡਰ ਹੋਰ ਸੁੱਟੇ, ਉਹਨਾਂ ਨੂੰ ਵੀ ਫਟਾ ਦਿੱਤਾ ਗਿਆ। ਔਰ ਤੇਰਾਂ ਸੌ ਕਮਾਂਡੋ ਦੇ ਵਿੱਚੋਂ ਗਿਆਰਾਂ ਸੌ ਕਮਾਂਡੋ ਸਿੰਘਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਜਿਹੜੇ ਬਾਕੀ ਬਚੇ ਸਨ ਦੋ ਸੌ ਕਮਾਂਡੋ, ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦੌੜੇ। ਕਿਹੜੇ ਹਨ? ਜਿਹੜੇ ਸੁਰੰਗ ਚੋਂ ਬਾਹਰ ਨਿਕਲ ਚੁੱਕੇ ਹਨ, ਜਿਨ੍ਹਾਂ ਨੇ ਸਿੰਘ ਸ਼ਹੀਦ ਕੀਤੇ ਸਨ। ਸੁਰੰਗ ਵਿੱਚ ਅੱਗ ਲੱਗੀ ਵੇਖ ਕੇ ਇਹ ਅਕਾਲ ਤਖਤ ਸਾਹਿਬ ਵੱਲ ਨੂੰ ਦੌੜੇ। ਦੌੜਨ ਦੀ ਦੇਰ ਸੀ, ਸਿੰਘਾਂ ਨੇ ਇਹਨਾਂ ਨੂੰ ਘੇਰਾ ਪਾ ਕੇ ਫੜ ਲਿਆ। ਸਿੰਘਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਦੀਆਂ ਵਰਦੀਆਂ ਲਾਹ ਲਈਆਂ, ਇਹਨਾਂ ਦੇ ਸ਼ਸਤਰ ਵੀ ਖੋਹ ਲਏ। ਔਰ ਜਨਰਲ ਕੁਲਦੀਪ ਬਰਾੜ ਦੇ ਮੁਤਾਬਕ ਇਹਨਾਂ ਦੀਆਂ ਲਾਸ਼ਾਂ ਸਾਨੂੰ ਅੱਠ ਜੂਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਵਾੜੇ ਵਾਲੇ ਪਾਸੋਂ ਮਿਲੀਆਂ। ਇਹ ਸਾਰੇ ਦੇ ਸਾਰੇ ਸਿੰਘਾਂ ਨੇ ਮੁੜ ਕੇ ਮਾਰ ਦਿੱਤੇ, ਇਹ ਖਤਮ ਕਰ ਦਿੱਤੇ। ਕਮਾਂਡੋ ਮਾਰੇ ਗਏ। ਕਮਾਂਡੋ ਮਰਨ ਦੇ ਨਾਲ ਹਾਹਾਕਾਰ ਮਚ ਗਈ। ਕਮਾਂਡੋ ਕਾਰਵਾਈ ਬੰਦ ਕਰ ਦਿੱਤੀ ਗਈ। ਜਿਹੜੇ ਬਚੇ ਸਨ ਕੁਝ ਇੱਕਾ ਦੁੱਕਾ, ਉਹਨਾਂ ਦੀ ਕਿਸੇ ਦੀ ਲੱਤ ਹੈ ਨਹੀਂ ਸੀ, ਕਿਸੇ ਦੀ ਬਾਂਹ ਹੈ ਨਹੀਂ ਸੀ। ਹੁਣ ਮੂੰਹ ਵਿੱਚ ਉਂਗਲਾਂ ਪਾ ਕੇ ਸਾਰੀ ਦੀ ਸਾਰੀ ਸਰਕਾਰ ਸੋਚਣ ਲੱਗੀ ਕਿ ਹਰਮੰਦਰ ਸਾਹਿਬ ਨੂੰ ਆਖਰ ਫਤਿਹ ਕਿਵੇਂ ਕੀਤਾ ਜਾਵੇ। ਹੁਣ ਰਸ਼ੀਆ ਦੀਆਂ ਬਣੀਆਂ ਹੋਈਆਂ ਨੱਬੇ ਬਰਖਤ ਬਰਕਤਬੰਦ ਗੱਡੀਆਂ ਜਿਹੜੀਆਂ ਸਨ, ਜਿਨ੍ਹਾਂ ਦੀ ਚਾਦਰ ਦੀ ਮੋਟਾਈ ਤੇਈ ਇੰਚ ਮੋਟੀ ਸੀ, ਤਿੰਨ ਪੁਆਇੰਟ ਸੱਤ ਦੀਆਂ ਇਹਦੇ ਤੇ ਗੰਨਾਂ ਲੱਗੀਆਂ ਹੋਈਆਂ ਸਨ। ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ ਇਹ ਆਰਮੀ ਵਾਲੇ ਵੀਰ ਬਿਹਤਰ ਜਾਣਦੇ ਨੇ, ਮੈਂ ਤੇ ਪੜ੍ਹੇ ਮੁਤਾਬਕ ਹੀ ਗੱਲ ਕਰ ਰਿਹਾ। ਤੇਈ ਇੰਚ ਮੋਟੀ ਇਹਨਾਂ ਦੇ ਉੱਤੇ ਲੋਹੇ ਦੀ ਚਾਦਰ ਸੀ। ਇਹਨਾਂ ਨੂੰ ਟਾਇਰਾਂ ਦੀ ਜਗ੍ਹਾ ਰੇਲ ਦੇ ਪਹੀਏ ਲਾਏ ਗਏ ਔਰ ਇਹਨਾਂ ਨੂੰ ਲੰਗਰ ਵਾਲੇ ਪਾਸਿਓਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਪਰਿਕਰਮਾ ਵਿੱਚ ਦਾਖਲ ਕੀਤਾ ਗਿਆ। ਸਭ ਤੋਂ ਪਹਿਲਾਂ ਅੱਗੇ ਦਸ ਗੱਡੀਆਂ ਜਾ ਰਹੀਆਂ ਹਨ ਔਰ ਕਹਿੰਦਾ ਅਸੀਂ ਦੰਗ ਰਹਿ ਗਏ ਜਦੋਂ ਚਾਈਨਾ ਦੇ ਬਣੇ ਹੋਏ ਰਾਕਟ ਉਹ ਸਾਡੇ ਉੱਤੇ ਦਾਗੇ ਗਏ, ਜਿਹੜੇ ਨੱਬੇ ਟਨ ਭਾਰੇ ਟੈਂਕ ਦੇ ਉੱਤੇ ਜੇਕਰ ਰਾਕਟ ਡਿੱਗ ਪਵੇ ਤੇ ਉਸ ਨੂੰ ਇੱਕੀ ਫੁੱਟ ਉੱਚਾ ਹਵਾ ਵਿੱਚ ਉਡਾ ਸਕਦੇ ਹਨ। ਜਿਹਨੂੰ ਇਹਨਾਂ ਬਖਤਰਬੰਦ ਗੱਡੀਆਂ ਦੇ ਨਾਲ ਆਣ ਕੇ ਸਿੰਘਾਂ ਦੇ ਚਲਾਏ ਹੋਏ ਰਾਕਟ ਵੱਜੇ, ਇਹ ਬਖਤਰਬੰਦ ਗੱਡੀਆਂ ਜਿਹੜੀਆਂ ਸਨ ਇਹ ਆਕਾਸ਼ 'ਚ ਪੈਂਹਠ ਪੈਂਹਠ ਫੁੱਟ ਉੱਚੀਆਂ ਉੱਡੀਆਂ ਔਰ ਸਰੋਵਰ ਵਿੱਚ ਡਿੱਗ ਪਈਆਂ। ਔਰ ਕਹਿੰਦਾ ਸਾਡੀ ਖੁਸ਼ਕਿਸਮਤੀ ਹੈ ਕਿ ਸਿੰਘਾਂ ਦੇ ਕੋਲ ਸਿਰਫ ਪੰਜ ਹੀ ਰਾਕਟ ਲਾਂਚਰ ਸਨ, ਪੰਜ ਹੀ। ਜੇ ਕਿਤੇ ਪੰਜਾਹ ਹੁੰਦੇ ਤੇ ਸਿੰਘ ਸ਼ਾਇਦ ਸਾਡੇ ਕਬਜ਼ੇ ਵਿੱਚ ਕਦੀ ਨਾ ਆਉਂਦੇ। ਇਹਨਾਂ ਪੰਜਾਂ ਰਾਕਟ ਲਾਂਚਰਾਂ ਦੇ ਨਾਲ ਉਹਨਾਂ ਨੇ ਦਸ ਗੱਡੀਆਂ ਬਰਬਾਦ ਕੀਤੀਆਂ, ਕਿਉਂਕਿ ਜੇਕਰ ਇੱਕ ਨੂੰ ਵੱਜਦਾ ਸੀ ਦੂਜੀ ਨਾਲ ਨੁਕਸਾਨੀ ਜਾਂਦੀ ਸੀ। ਹੁਣ ਬਾਕੀ ਗੱਡੀਆਂ ਸਨ, ਨੱਬੇ ਗੱਡੀਆਂ ਸਨ, ਨੱਬੇ ਵਿੱਚੋਂ ਦਸ ਬਰਬਾਦ ਹੋ ਗਈਆਂ, ਅੱਸੀ ਸਨ, ਬਹੁਤ ਹਨ ਬਰਬਾਦੀ ਕਰਨ ਵਾਸਤੇ।
ਜਦੋਂ ਸਾਡੀਆਂ ਬਾਕੀ ਦੀਆਂ ਗੱਡੀਆਂ ਅੱਗੇ ਵਧਣ ਲੱਗੀਆਂ, ਫਿਰ ਸਾਡੇ ਤੇ ਕਹਿਰ ਵਰਸਿਆ। ਸਿੰਘਾਂ ਨੇ ਆਪਣੇ ਲੱਕਾਂ ਦੇ ਨਾਲ ਆਰਡੀਐਕਸ ਬੰਨ੍ਹ ਕੇ, ਬਾਰੂਦ ਬੰਨ੍ਹ ਕੇ ਸਾਡੀਆਂ ਗੱਡੀਆਂ ਦੇ ਉੱਤੇ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਿਸ ਗੱਡੀ ਦੇ ਉੱਤੇ ਸਿੰਘ ਛਾਲ ਮਾਰਦਾ ਸੀ, ਉਹਦੇ ਚੀਥੜੇ ਉੱਡਦੇ ਸਨ, ਜਾਂਦੇ ਸਨ, ਲਾਗੇ ਲਾਗੇ ਤਹਿਸ ਨਹਿਸ, ਮਾਨੋ ਸਰਵਨਾਸ਼ ਹੋ ਰਿਹਾ ਹੈ। ਇਹ ਗੱਡੀਆਂ ਸਾਡੀਆਂ ਬਰਬਾਦ ਹੋ ਰਹੀਆਂ ਸਨ। ਪਚਵੰਜਾ ਗੱਡੀਆਂ ਬਰਬਾਦ ਕਰਾ ਕੇ ਬਖਤਰਬੰਦ ਗੱਡੀਆਂ ਨੂੰ ਬਾਕੀ ਨੂੰ ਵਾਪਸ ਲੈਣ ਦਾ ਗਿਆ। ਨਿਰਸੰਦੇਹ ਸਿੰਘਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਸੀ, ਪਰ ਤੇਈ ਤੇਈ ਮੋਟੀ ਲੋਹੇ ਦੀ ਚਾਦਰ ਵਾਲੀਆਂ ਗੱਡੀਆਂ ਪੈਂਹਠ ਪੈਂਹਠ ਫੁੱਟ ਸਿੰਘਾਂ ਨੇ ਆਕਾਸ਼ 'ਚ ਉਡਾ ਦਿੱਤੀਆਂ। ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਸੀ। ਸਾਨੂੰ ਹੁਣ ਕੁਝ ਸੁੱਝ ਨਹੀਂ ਸੀ ਰਿਹਾ, ਹੁਣ ਕੀ ਕੀਤਾ ਜਾਵੇ। ਹੁਣ ਹਦਾਇਤ ਕੀਤੀ ਗਈ, ਇੱਕ ਮੰਗ ਰੱਖੀ ਗਈ ਕਿ ਹਵਾ ਹਵਾਈ ਜਹਾਜ਼ ਦੇ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਗੋਲਾਬਾਰੀ ਕੀਤੀ ਜਾਵੇ, ਕਿਉਂਕਿ ਇਸ ਗੋਲਾਬਾਰੀ ਦੇ ਨਾਲ ਕੌਮ ਦੇ ਲੀਡਰ ਮਰਦੇ ਸਨ, ਸਿਆਸੀ ਲੀਡਰ। ਔਰ ਸਾਨੂੰ ਹਦਾਇਤ ਸੀ ਕੌਮ ਦਾ ਸਿਆਸੀ ਲੀਡਰ ਕੋਈ ਨਹੀਂ ਮਰਨਾ ਚਾਹੀਦਾ। ਇਹਨਾਂ ਨੂੰ ਜਿਉਂਦਿਆਂ ਬਚਾ ਕੇ ਲਿਆਉਣਾ ਅੰਦਰੋਂ, ਜਿਉਂਦਿਆਂ। ਇਹ ਕਿਉਂ ਜਿਉਂਦੇ ਬਚਾ ਕੇ ਲਿਆਉਣੇ ਆ, ਸੰਗਤ ਕਿਉਂ ਮਾਰ ਦੇਣੀ ਹੈ? ਇਹ ਸਵਾਲੀਆ ਫਿਕਰਾ ਮੇਰੇ ਵੀ ਹਿਰਦੇ ਵਿੱਚ ਹੈ, ਤੁਹਾਡੇ ਵਿੱਚ ਵੀ ਹੈ। ਭਾਵੇਂ ਇਹਦੇ ਜਵਾਬ ਵੀ ਸਾਡੇ ਕੋਲ ਹਨ, ਪਰ ਸਮਾਂ ਇਸ ਗੱਲ ਦੀ ਮੰਗ ਕਰੇਗਾ ਕਿ ਇੱਕ ਦੀ ਸਮੇਂ ਅਨੁਸਾਰ ਹੀ ਗੱਲਾਂ ਸਾਡੇ ਸਾਹਮਣੇ ਆਉਣਗੀਆਂ। ਆਖਰ ਇਸ ਕਰਕੇ ਹਵਾਈ ਕਾਰਵਾਈ ਬੰਦ ਕਰ ਦਿੱਤੀ ਗਈ। ਹੁਣ ਸਤਾਰਾਂ ਬੰਦੇ ਟਾਊਟ ਜਿਹੜੇ ਸਨ, ਉਹ ਸੰਤਾਂ ਨੂੰ ਮਨਾਉਣ ਵਾਸਤੇ ਇੱਕ ਵਾਰੀ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੇ ਗਏ, ਜਿਨ੍ਹਾਂ ਦੇ ਜਨਰੇਟਰਾਂ ਚੋਂ ਮੋਟਾ ਤੇਲ ਮੋਬਲਾਇਲ ਕੱਢ ਕੇ ਇਹਨਾਂ ਦੇ ਮੂੰਹ ਤੇ ਮਲ ਕੇ ਇਹਨਾਂ ਨੂੰ ਅਲਫ ਨੰਗਿਆ ਕਰਕੇ ਸੰਤਾਂ ਨੇ ਬਾਹਰ ਨੂੰ ਤੋਰ ਦਿੱਤਾ। ਔਰ ਕਹਿੰਦਾ ਪਹਿਲੀ ਵਾਰ ਸਾਡੇ ਚਿਹਰਿਆਂ ਦੇ ਉੱਤੇ ਕਿਤੇ ਹਾਸਾ ਆਇਆ, ਕਿਉਂਕਿ ਇਹ ਭੂਤ ਲੱਗ ਰਹੇ ਸਨ ਸਾਰੇ ਦੇ ਸਾਰੇ। ਕਿਸੇ ਤਰ੍ਹਾਂ ਗੱਲ ਕੰਟਰੋਲ 'ਚ ਹੁੰਦੀ ਨਾ ਵੇਖ ਕੇ ਆਖਰ ਨੌ ਟੈਂਕ ਜਿਹੜੇ ਸਨ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕਰਨ ਵਾਸਤੇ ਤਿਆਰ ਕੀਤੇ ਗਏ। ਬੜੀ ਲੰਬੀ ਦਾਸਤਾਨ ਹੈ, ਮੈਂ ਸ਼ਾਰਟਕਟ 'ਚ ਤੁਹਾਡੇ ਨਾਲ ਸਾਂਝਾ ਕਰ ਰਿਹਾ। ਨੌ ਟੈਂਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਹਿਸ ਨਹਿਸ ਕਰਨ ਵਾਸਤੇ ਲੰਗਰ ਵਾਲੇ ਪਾਸਿਓਂ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਦਾਖਲ ਹੋਏ। ਸਵੇਰ ਦੇ ਤਿੰਨ ਵਜੇ ਹੋਏ ਹਨ, ਦਿਨ ਹੈ ਛੇ ਜੂਨ। ਤਿੰਨ ਵਜੇ ਪਹਿਲਾ ਗੋਲਾ ਟੈਂਕ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸੁੱਟਿਆ। ਔਰ ਇੱਕ ਗੱਲ ਨੋਟ ਕਰਿਓ, ਇਧਰ ਪਹਿਲਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਡਿੱਗਾ ਤੇ ਦੂਸਰੇ ਪਾਸੇ ਪਾਕਿਸਤਾਨ ਦੇ ਵਿੱਚ ਸ਼੍ਰੀ ਨਨਕਾਣਾ ਸਾਹਿਬ, ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਮੁਕੱਦਸ ਜਨਮ ਸਥਾਨ, ਉਹਦਾ ਗੁੰਬਦ ਬੇਰਾ ਬੇਰਾ ਹੋ ਕੇ ਧਰਤੀ ਦੇ ਉੱਤੇ ਡਿੱਗ ਪਿਆ। ਇਹ ਅਟਲ ਸੱਚਾਈ ਜੀ। ਸਾਡੇ ਸਾਹਮਣੇ ਗੱਲਾਂ ਨਹੀਂ ਆਉਂਦੀਆਂ, ਕਿਉਂਕਿ ਇੱਥੇ ਜਿਹੜੀਆਂ ਗੱਲਾਂ ਆਉਂਦੀਆਂ ਨੇ ਉਹ ਸੈਂਸਰ ਹੋ ਕੇ ਆਉਂਦੀਆਂ ਨੇ।